ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਸੀਗੇ ਸਬਜ਼ੀਆਂ ਦੇ ਬੂਟਿਆਂ ਮਤਲਬ ਕਿ ਇੱਥੇ ਘਾਹ ਕੱਢਣਾ, ਅਤੇ ਘਾਹ ਕਾਫੀ ਜ਼ਿਆਦਾ ਹੋਇਆ ਸੀਗਾ। ਬਰਸਾਤ ਦਾ ਮੌਸਮ ਆ, ਘਾਹ ਹੋ ਜਾਂਦਾ। ਫਿਰ ਮੈਂ ਕਿਹਾ ਚੱਲ ਮਾੜੇ ਜਿਹੇ ਨਾਲੇ ਬੂਟਿਆਂ ਦੇ ਜੜ੍ਹਾਂ ਨਾਲੇ ਗੁੱਡ ਦਿੰਦੇ ਹਾਂ ਅਤੇ ਬਾਕੀ ਨਾਲੇ ਵੀ ਘਾਹ ਸਾਫ਼ ਕਰ ਦਿੰਦੇ ਹਾਂ। ਅਤੇ ਛਾਵਾਂ ਜਿਹੀ ਸੀਗੀ, ਨਹੀਂ ਧੁੱਪਾਂ ਨਹੀਂ ਸੀਗੀ ਜ਼ਿਆਦਾ। ਮੈਂ ਕਿਹਾ ਚੱਲ ਠੰਡੇ ਠੰਡੇ ਹੁਣ ਕਰ ਦਿੰਦੀ ਹਾਂ, ਬਾਕੀ ਕੰਮ ਫੇਰ ਕਰੂੰਗੀ ਮਗਰੋਂ। ਮੈਂ ਕਿਹਾ ਜੇ ਧੁੱਪਾਂ ਆ ਗਈ ਫੇਰ ਇੱਥੇ ਲੱਗ ਨਹੀਂ ਹੋਣਾ। ਧੁੱਪਾਂ ਵੀ ਹੁਣ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਕੈੜੀ ਹੁੰਦੀ ਆ ਅਤੇ ਚੁੱਭਦੀ ਬਹੁਤ ਆ। ਇਹਦੇ ਕਰਕੇ ਮੈਂ ਕਿਹਾ ਚੱਲ ਠੰਡੇ ਠੰਡੇ ਪਹਿਲਾਂ ਆਹ ਕੰਮ ਕਰਦੀ ਹਾਂ ਅਤੇ ਬਾਕੀ ਉੱਧਰ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਪਹਿਲਾਂ ਇੱਧਰ ਸਾਫ਼ ਸਫਾਈ ਕਰ ਦਈਏ, ਫਿਰ ਆਪਾਂ ਉੱਧਰ ਦੇਖਦੇ ਹਾਂ। ਲਓ ਜੀ, ਸਬਜ਼ੀ ਗੁੱਡਣ ਤੋਂ ਬਾਅਦ ਫਿਰ ਮੈਂ ਜਾਮਣਾਂ ਦਾ ਬੂਟਾ ਸੀਗਾ ਜਿਹੜਾ, ਉਹਦੇ ਵਿੱਚ ਵੀ ਮਤਲਬ ਕਿ ਉਹ 'ਚੋਂ ਵੀ ਕੂੜਾ ਕੱਢਿਆ ਅਤੇ ਬਾਕੀ ਅਮਰੂਦ ਦਾ ਬੂਟਾ ਸੀ, ਉਹਦੇ ਵਿੱਚ ਵੀ ਕੂੜਾ ਕਾਫੀ ਹੋਇਆ ਹੋਇਆ ਸੀਗਾ। ਮੈਂ ਉਹਦਾ ਸਾਰੇ ਸਾਫ਼ ਕਰਤਾ, ਕਿਉਂਕਿ ਬਰਸਾਤ ਦਾ ਮੌਸਮ ਹੁੰਦਾ, ਪਤਾ ਨਹੀਂ ਲੱਗਦਾ ਵੀ ਸੱਪਾਂ ਸੁੱਪਾਂ ਦੇ ਦਿਨ ਨੇ, ਕਈ ਵਾਰੀ ਆ ਕੇ ਵੜ ਜਾਣ, ਪਤਾ ਨਹੀਂ ਲੱਗਦਾ। ਇਹਦੇ ਕਰਕੇ ਮੈਂ ਸਫਾਈ ਕਰੀ, ਕਿਉਂਕਿ ਜੇ ਸਫਾਈ ਹੋਊਗੀ ਫਿਰ ਪਤਾ ਲੱਗ ਜੂਗਾ ਵੀ ਦੂਰੋਂ ਫਿਰ ਦਿਖਾਈ ਦੇ ਜਾਂਦਾ ਜੇ ਕੋਈ ਚੀਜ਼ ਆ ਵੀ ਜਾਂਦੀ ਆ। ਲਓ ਜੀ, ਫਿਰ ਇਹ ਦੂਸਰੇ ਦਿਨ ਦੀ ਵੀਡੀਓ ਆ। ਅਤੇ ਬਾਕੀ ਮੈਂ ਦੂ ਇੱਕ ਦਿਨ ਪਹਿਲਾਂ ਮਤਲਬ ਕਿ ਸ਼ਾਮ ਨੂੰ ਫਿਰ ਕੱਪੜੇ ਧੋਤੇ ਸੀਗੇ, ਸ਼ਾਮ ਜਿਹੇ ਨੂੰ ਧੋਤੇ ਸੀਗੇ, ਚੱਜ ਹਾਲਾਂ ਸੁੱਕੇ ਨਹੀਂ ਹੈਗੇ, ਮਾੜੇ ਮਾੜੇ ਸਿੱਲੇ ਜਿਹੇ ਰਹਿ ਗਏ। ਫਿਰ ਮੈਂ ਦੂਸਰੇ ਦਿਨ ਕੱਪੜੇ ਸੁੱਕਣੇ ਪਾਏ, ਕਿਉਂਕਿ ਮੈਂ ਕਿਹਾ ਚੱਲ ਮਾੜੀ ਮਾੜੀ ਜਿਹੀ ਧੁੱਪਾਂ ਲਵਾ ਦਿੰਦੀ ਹਾਂ, ਫਿਰ ਕੱਪੜੇ 'ਚੋਂ ਕਈ ਵਾਰੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਲਓ ਜੀ, ਆਪਾਂ ਹੁਣ ਕੱਪੜੇ ਸੁੱਕਣੇ ਪਾ ਦਈਏ। ਲਓ ਜੀ, ਆਪਾਂ ਕੱਪੜੇ ਸੁੱਕਣੇ ਪਾਤੇ ਸੀਗੇ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਲੱਸੀ ਬਣਾਉਣ। ਥੋੜ੍ਹਾ ਜਿਹਾ ਦਹੀਂ ਪਿਆ ਸੀਗਾ, ਮੈਂ ਕਿਹਾ ਲੱਸੀ ਥੋੜ੍ਹੀ ਹੱਥ ਨਾਲੇ ਬਣਾ ਦਿੰਦੀ ਹਾਂ, ਕਿਉਂਕਿ ਥੋੜ੍ਹੇ ਦਹੀਂ ਦੀ ਤਾਂ ਫਿਰ ਲੱਸੀ ਹੱਥ ਨਾਲ ਬਣ ਜਾਂਦੀ ਹੈ। ਬਾਕੀ ਜੇ ਥੋੜ੍ਹਾ ਮਾੜਾ ਮੋਟਾ ਥੋੜ੍ਹਾ ਜ਼ਿਆਦਾ ਦਹੀਂ ਹੁੰਦਾ, ਮੈਂ ਫੇਰ ਹੀ ਮਧਾਣੀ ਲਾਉਂਦੀ ਹੁੰਦੀ ਹਾਂ। ਥੋੜ੍ਹੇ ਦਹੀਂ ਦੀ ਲੱਸੀ ਤਾਂ ਫਿਰ ਮੈਂ ਹੱਥ ਨਾਲ ਬਣਾ ਦਿੰਦੀ ਹੁੰਦੀ ਹਾਂ। ਲਓ ਜੀ, ਆਪਾਂ ਲੱਸੀ ਬਣਾ ਲਈਏ। ਲੱਸੀ ਬਣਾ ਕੇ ਫਿਰ ਆਪਾਂ ਆਟਾ ਮੇਰਾ ਗੁੰਨਿਆ ਪਿਆ, ਫਿਰ ਆਪਾਂ ਰੋਟੀ ਪਕਾਵਾਂਗੇ। ਅਤੇ ਬਾਕੀ ਰੋਟੀ ਪਕਾ ਕੇ ਆਪਣਾ ਹਲੇ ਮਤਲਬ ਕਿ ਜਿਹੜੇ ਕਮਰੇ ਕੁਮਰੇ ਸੁੰਬਰਨੇ ਵਾਲੇ ਆ, ਅੱਜ ਮੈਂ ਪਹਿਲਾਂ ਨਹੀਂ ਸੁੰਬਰੇ ਹੈਗੇ, ਅੱਜ ਮੈਂ ਰੋਟੀ ਪਹਿਲਾਂ ਪਕਾਈ ਆ। ਬੇਟਾ ਕਹਿੰਦਾ ਸੀ ਮੰਮੀ ਪਹਿਲਾਂ ਰੋਟੀ ਪਕਾ ਲਾ, ਭੁੱਖ ਲੱਗੀ ਹੋਈ ਆ। ਅਤੇ ਬਾਕੀ ਫਿਰ ਮੈਂ ਕਿਹਾ ਚੱਲ ਪਹਿਲਾਂ ਰੋਟੀ ਪਕਾ ਲੈਂਦੀ ਹਾਂ, ਰੋਟੀ ਪਕਾਉਣ ਤੋਂ ਬਾਅਦ ਫਿਰ ਆਪਾਂ ਕਮਰੇ ਸੁੰਬਰਾਂਗੇ। ਲਓ ਜੀ, ਪਹਿਲਾਂ ਆਪਾਂ ਲੱਸੀ ਬਣਾ ਲਈਏ।
ਲਓ ਜੀ, ਲੱਸੀ ਆਪਾਂ ਬਣਾ ਲਈ ਸੀਗੀ। ਲੱਸੀ ਬਣਾਉਣ ਤੋਂ ਬਾਅਦ ਆਪਾਂ ਰੋਟੀ ਵੀ ਪਕਾ ਖਾ ਲਈ ਸੀਗੀ ਅਤੇ ਰੋਟੀ ਦਾ ਆਪਣਾ ਨਿਬੜ ਗਿਆ ਸੀਗਾ। ਆਪਾਂ ਭਾਂਡੇ ਮਾਂਜ ਲਏ ਸੀਗੇ ਅਤੇ ਬਾਕੀ ਕਮਰੇ ਵੀ ਆਪਾਂ ਸੁੰਬਰ ਲਏ ਸੀਗੇ। ਕਮਰੇ ਸੁੰਬਰ ਕੇ ਮੈਂ ਲੱਗ ਗਈ ਸੀ ਪੋਚੇ ਲਾਉਣ ਅਤੇ ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ ਫਿਰ, ਬਾਕੀ ਹਵਾ ਵੀ ਕਾਫੀ ਚੱਲਦੀ ਸੀਗੀ ਬਾਹਰ, ਫਟਾਫਟ ਸੁੰਬਰਿਆ। ਅਤੇ ਬਾਕੀ ਲਓ ਜੀ, ਆਪਾਂ ਪੋਚੇ ਲਾ ਲਈਏ। ਪੋਚੇ ਲਾ ਕੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਪਹਿਲਾਂ ਪੋਚੇ ਲਾ ਲਈਏ। ਲਓ ਜੀ, ਰੋਟੀ ਪਾਣੀ ਦਾ ਨਿਬੇੜ ਕੇ, ਉੱਧਰ ਕੰਮ ਨਿਬੇੜ ਕੇ, ਘਰ ਦਾ ਕੰਮ ਨਿਬੇੜ ਕੇ ਫਿਰ ਮੈਂ ਘੜੀ ਘੰਟਾ ਆਰਾਮ ਕਰ ਲਿਆ ਸੀ। ਘੜੀ ਘੰਟਾ ਆਰਾਮ ਕਰਨ ਤੋਂ ਬਾਅਦ ਟਾਈਮ ਹੋ ਗਿਆ ਚਾਰ ਵਜੇ ਦਾ, ਤਿੰਨ ਚਾਰ ਕੁ ਵਜੇ ਦਾ ਟਾਈਮ ਸੀਗਾ। ਫਿਰ ਆਪਾਂ ਲੱਗ ਗਏ ਆਪਣੀ ਡਿਊਟੀ ਗੋਹਾ ਚੱਕਣ ਅਤੇ ਬਾਕੀ ਗੋਹਾ ਚੱਕਿਆ। ਗੋਹਾ ਚੱਕਣ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾਇਆ ਅਤੇ ਪਾਣੀ ਪਿਲਾ ਕੇ ਫਿਰ ਕੱਖ ਪਾ ਕੇ ਮੱਝਾਂ ਨੂੰ ਫਿਰ ਆਪਾਂ ਮੱਝ ਦੀ ਧਾਰ ਕੱਢੀ। ਲਓ ਜੀ, ਹੁਣ ਆਪਾਂ ਪਹਿਲਾਂ ਗੋਹਾ ਚੱਕਦੇ ਆ, ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾਉਂਦੇ ਹਾਂ। ਲਓ ਜੀ, ਆਪਾਂ ਗੋਹਾ ਚੱਕ ਲਿਆ। ਗੋਹਾ ਚੱਕਣ ਤੋਂ ਬਾਅਦ ਆਪਾਂ ਲੱਗੇ ਮੱਝਾਂ ਨੂੰ ਪਾਣੀ ਪਿਲਾਉਣ। ਇੱਕ ਤਾਂ ਗਰਮੀ ਬਹੁਤ ਜ਼ਿਆਦਾ, ਕਿਆ ਕਰੇ, ਅਤੇ ਬਾਕੀ ਡੰਗਰਾਂ ਦਾ ਵੀ ਵਿਚਾਰਿਆਂ ਦਾ ਗਰਮੀ ਨਾਲ ਬੁਰਾ ਹਾਲ ਹੋਇਆ ਹੋਇਆ। ਵੈਸੇ ਤਾਂ ਮੈਂ ਰੋਜ਼ ਦੀ ਰੋਜ਼ ਨਲਾਉਂਦੀ ਹਾਂ, ਫਿਰ ਵੀ ਗਰਮੀ ਬਹੁਤ ਜ਼ਿਆਦਾ ਮੰਨਦੀਆਂ ਨੇ ਮੱਝਾਂ। ਲਓ ਜੀ, ਆਪਾਂ ਹੁਣ ਇਹਨਾਂ ਨੂੰ ਪਹਿਲਾਂ ਨੂੰ ਪਾਣੀ ਪਿਲਾ ਦਈਏ ਅਤੇ ਪਾਣੀ ਪਿਲਾ ਕੇ ਫਿਰ ਆਪਾਂ ਕੱਢਾਂਗੇ ਮੱਝ ਦੀ ਧਾਰ। ਲਓ ਜੀ, ਪਹਿਲਾਂ ਆਪਾਂ ਪਾਣੀ ਪਿਲਾ ਦਈਏ। ਲਓ ਜੀ, ਮੱਝਾਂ ਨੂੰ ਆਪਾਂ ਪਾਣੀ ਪਿਲਾ ਲਿਆ ਸੀਗਾ। ਮੈਂ ਲੱਗ ਗਈ ਸੀ ਫਿਰ ਮੱਝਾਂ ਨੂੰ ਕੱਖ ਪਾਉਣ। ਤੂੜੀ ਤਾਂ ਮੂਹਰੇ ਪਈ ਸੀਗੀ, ਮੈਂ ਕਿਹਾ ਚੱਲ ਇਕੱਲੀ ਹਰਾਈ ਰਲਾ ਦਿੰਦੀ ਹਾਂ, ਤੂੜੀ ਤਾਂ ਮੂਹਰੇ ਹੈਗੀ ਓ ਸੀਗੀ। ਅਤੇ ਬਾਕੀ ਲਓ ਜੀ, ਆਪਾਂ ਮੱਝਾਂ ਨੂੰ ਕੱਖ ਪਾ ਦਈਏ। ਕੱਖ ਪਾਉਣ ਤੋਂ ਬਾਅਦ ਫਿਰ ਆਪਾਂ ਕੱਢਾਂਗੇ ਮੱਝ ਦੀ ਧਾਰ। ਲਓ ਜੀ, ਪਹਿਲਾਂ ਕੱਖ ਪਾ ਦਈਏ ਮੱਝਾਂ ਨੂੰ।
ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।